ਧਰਮ ਹੈ, ਬੜੀ ਹੀ ਗੁਰੂ ਸਾਹਿਬ ਦੇ ਰੋਜ਼ ਅਰਦਾਸ ਕਰਕੇ ਨਿਭਾ ਰਹੇ ਹਾਂ।
ਧਰਨੇ ਲੱਗਣੇ ਤੁਹਾਨੂੰ ਲੱਗਦਾ ਕਿ ਖਤਮ ਹੋ ਜਾਣਗੇ? ਤੁਸੀਂ ਹੋਰ ਤਿੰਨ ਸਾਲਾਂ ਦੇ ਵਿੱਚ ਖਤਮ ਕਰ ਦਿਓਗੇ? ਕਿਉਂਕਿ ਈਟੀਟੀ ਅਧਿਆਪਕਾਂ ਦੀ ਭਰਤੀ ਨੂੰ ਲੈ ਕੇ ਉਹ ਵੀ ਲਗਾਤਾਰ ਰੌਲਾ ਪਾਉਂਦੇ ਰਹਿੰਦੇ, ਉਹ ਕਹਿੰਦੇ ਕਿ ਜੀ ਕਰੋ ਮੰਤਰੀ ਸਾਹਿਬ ਕੁਝ ਕਰੋ।
ਮੈਂ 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 ਇੱਕ ਚੀਜ਼ ਤੁਹਾਨੂੰ ਦੱਸਦਾ ਜੀ।
ਜਾਂ ਪੇਚ ਕੀ ਫਸਿਆ ਕੀ ਹੈ ਪੇਚ ਦੇ ਵਿੱਚ?
ਦੇਖੋ, ਬਤੌਰ ਸਿੱਖਿਆ ਮੰਤਰੀ ਮੈਂ ਵਿਧਾਇਕ ਬਣਿਆ, ਠੀਕ ਹੈ ਨਾ ਜੀ। ਮੈਂ ਮੈਨੂੰ ਮੇਰਾ ਇੱਕੋ ਹੀ ਸੁਪਨਾ ਸੀਗਾ ਕਿ ਮੈਂ ਐਮ ਐਲ ਏ ਬਣਾ। ਮੈਂ ਇੱਕ ਇਲੈਕਸ਼ਨ ਹਾਰਿਆ ਸੀਗਾ, ਮੈਂ ਆਪਣੀ ਧਰਤੀ ਲਈ ਕੁਝ ਕਰਨਾ ਚਾਹੁੰਦਾ ਸੀਗਾ। ਜਿੰਨੇ ਮੇਰੇ ਮੀਡੀਆ ਦੇ ਦੋਸਤ ਵੀ ਸੀ, ਉਹ ਵੀ ਕਹਿੰਦੇ ਸੀ ਹਾਂ ਤੇਰੇ ਵਰਗਾ, ਮੈਂ ਦਸ ਬਾਰਾਂ ਸਾਲ ਦਾ ਮੇਰਾ ਸੰਘਰਸ਼, ਉਹ ਵੀ ਕਹਿੰਦੇ ਸੀ ਚਾਹੁੰਦੇ ਤੈਨੂੰ ਅਸੀਂ ਵਿਧਾਨ ਸਭਾ 'ਚ ਦੇਖੀਏ। ਤਾਂ ਮੇਰਾ ਇੱਕ ਸੁਪਨਾ ਸੀ ਇਸ ਵਾਰੀ ਦੋ ਹਜ਼ਾਰ ਬਾਈ 'ਚ ਕਿ ਮੈਂ ਐਮ ਐਲ ਏ ਬਣਾ। ਮੇਰੇ ਮਨ ਦੇ ਵਿੱਚ ਕਿਤੇ ਵੀ ਆਸ ਨਹੀਂ ਸੀ ਕਿ ਮੈਂ ਮੰਤਰੀ ਬਣਾ। ਮੈਂ ਐਮ ਐਲ ਏ ਬਣਿਆ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਛੇਵੇਂ ਪਾਤਸ਼ਾਹ ਦੀ ਕਿਰਪਾ ਹੋਈ, ਪਾਰਟੀ ਨੇ, ਮਾਨ ਸਾਹਿਬ ਨੇ, ਅਰਵਿੰਦ ਜੀ ਨੇ, ਸਭ ਨੇ ਮੌਕਾ ਦਿੱਤਾ ਤੇ ਮੈਨੂੰ ਮੰਤਰੀ ਬਣਾ। ਮੇਰੀ ਤਾਂ ਆਪਣੀ ਇੱਛਾ ਇਹ ਸੀ ਕਿ ਮੈਂ ਯਾਨੀ ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਵਧੀਆ ਐਮ ਐਲ ਏ ਬਣ ਕੇ ਦਿਖਾਵਾਂ, ਮੈਂ ਆਪਣੇ ਹਲਕੇ ਦੇ ਇੱਕ ਇੱਕ ਪਿੰਡ ਲਈ ਕੰਮ ਕਰਾਂ।
ਹੂੰ
ਪਰ ਠੀਕ ਹੈ, ਮੈਂ ਮੰਤਰੀ ਬਣਿਆ। ਉਸ ਤੋਂ ਬਾਅਦ ਜਿੱਦਾਂ ਮੈਂ ਮੰਤਰੀ ਬਣਿਆ, ਹਾਂ ਫਿਰ ਮੈਨੂੰ ਇਹ ਸੀ ਕਿ ਮੈਨੂੰ ਸਿੱਖਿਆ ਦਾ ਮਹਿਕਮਾ ਮਿਲੇ।
ਹੂੰ
ਤੇ ਮੈਂ ਤੁਹਾਨੂੰ ਗੱਲ ਦੱਸ ਦੇਵਾਂ, ਅਸੀਂ ਜਦੋਂ ਬਾਕੀਆਂ ਤੋਂ ਮੈਂ ਸੁਣਦਾ ਹੁੰਦਾ ਸੀ, ਖੁਦ ਸਾਡੀ ਪਾਰਟੀ ਦੇ ਵਿੱਚ ਵੀ ਜਿੰਨੇ ਵੀ ਲੋਕ ਸੀ ਮੰਤਰੀ ਦਾ ਬਣਨਾ ਚਾਹੁੰਦੇ ਸੀ, ਪਰ ਸਿੱਖਿਆ ਮਹਿਕਮੇ ਤੋਂ ਭੱਜਣਾ ਚਾਹੁੰਦੇ ਸੀ।
ਹੂੰ
ਮੈਂ ਇੱਕ ਸ਼ਖਸ ਇੱਦਾਂ ਦਾ, ਮੈਂ ਸਮਝਦਾ ਸੀ ਕਿ ਗੁਰੂ ਸਾਹਿਬ ਅਗਰ ਮੈਨੂੰ ਮੈਂ ਮੰਤਰੀ ਬਣਦਾ ਤਾਂ ਮੈਨੂੰ ਇਹ ਮਹਿਕਮਾ ਮਿਲੇ।
ਹੂੰ
ਅੱਜ ਤੱਕ ਇਸ ਮਹਿਕਮੇ ਦੇ ਪ੍ਰਤੀ ਅਪਰੋਚ ਨਹੀਂ ਰੱਖੀ ਗਈ, ਇਸ ਨੂੰ ਧਰਨਿਆਂ ਵਾਲਾ ਮਹਿਕਮਾ ਸਮਝਿਆ ਗਿਆ।
ਹੂੰ
ਇਹ ਵੀ ਕਿਹਾ ਗਿਆ ਜਿਹੜਾ ਸਿੱਖਿਆ ਮੰਤਰੀ ਬਣਦਾ ਉਹ ਜਿੱਤਦਾ ਨਹੀਂ।
ਹੂੰ
ਅਗਰ ਉਹ ਸਿੱਖਿਆ ਮੰਤਰੀ ਨਹੀਂ ਜਿੱਤਦਾ, ਇਹਦਾ ਮਤਲਬ ਇਹ ਹੈ ਕਿ ਉਹ ਬੱਚਿਆਂ ਦੇ ਲਈ ਕੰਮ ਨਹੀਂ ਕਰਦਾ ਸੀ।
ਹੂੰ
ਅੱਜ ਮੈਨੂੰ ਇਹ ਮੌਕਾ ਮਿਲਿਆ ਤੇ ਮੈਂ ਮੇਰਾ ਇੱਕੋ ਹੀ ਤਮੰਨਾ ਇਹ ਹੈ ਕਿ ਇੰਨਾ ਕੰਮ ਕਰਾਂ, ਇੰਨਾ ਕੰਮ ਕਰਾਂ ਕਿ ਪੰਜਾਬ ਦੇ ਵਿੱਚ ਇਹ ਰਿਵਾਜ ਬਦਲੇ ਕਿ ਅਗਰ ਕੋਈ ਮੰਤਰੀ ਰਿਪੀਟ ਕਰਦਾ ਤਾਂ ਉਹ ਸਿਰਫ ਸਿੱਖਿਆ ਮੰਤਰੀ ਹੈ।
ਹੂੰ
ਤੇ ਮੇਰੇ ਤੋਂ ਬਾਅਦ ਜਿੰਨੇ ਵੀ ਸੀ, ਮੈਂ ਸਦਾ ਨਹੀਂ ਰਹਿਣਾ, ਮੇਰੇ ਤੋਂ ਪਹਿਲਾਂ ਬਹੁਤ ਆਏ, ਠੀਕ ਹੈ ਨਾ, ਮੇਰੇ ਤੋਂ ਬਾਅਦ ਬਹੁਤ ਆਉਣਗੇ, ਪਰ ਇੱਕ ਟ੍ਰੈਂਡ ਬਦਲ ਜਾਵੇ।
ਹੂੰ ਹੂੰ
ਉਹ ਇਹ ਕਹਿਣ ਕਿ ਜਿਹੜਾ ਸਿੱਖਿਆ ਮੰਤਰੀ ਬਣਦਾ ਉਹ ਜਿੱਤ ਉਹ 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 ਜਿੱਤਦਾ।
ਪਰ ਇਹ ਕਲੈਰਿਟੀ ਬਹੁਤ ਘੱਟ ਲੋਕਾਂ ਨੂੰ ਹੁੰਦੀ ਹੈ। ਹੂੰ
ਕਿਉਂਕਿ ਲਈ ਤੁਸੀਂ ਇਹ ਮੰਨੋ ਵਿਕਰਮ, ਅਠਾਈ ਲੱਖ ਬੱਚੇ ਆ ਪੰਜਾਬ 'ਚ।
ਹੂੰ
ਉਹੀ ਬੱਚੇ ਤੁਹਾਡੇ ਚੱਲ ਕੇ ਅੱਜ ਬੱਚੇ ਜੋ ਦਸਵੀਂ 'ਚ ਹੈ, ਗਿਆਰ੍ਹਵੀਂ 'ਚ ਹੈ, ਬਾਰ੍ਹਵੀਂ 'ਚ ਹੈ, ਨੌਵੀਂ 'ਚ ਹੈ, ਉਹ ਬੱਚੇ ਤੁਹਾਡੇ ਵੋਟਰ ਬਣਨਗੇ, ਉਹ ਬੱਚੇ ਤੁਹਾਡੇ ਵੋਟਰ ਬਣਨਗੇ।
ਹੂੰ
ਅਗਰ ਉਹਨਾਂ ਬੱਚਿਆਂ ਨੂੰ ਇਹ ਲੱਗਦਾ ਹੈ ਕਿ ਹਾਂ ਸਾਡੇ ਐਜੂਕੇਸ਼ਨ ਮਿਨਿਸਟਰ ਨੇ, ਸਾਡੀ ਸਰਕਾਰ ਨੇ ਸਾਡੇ ਸਕੂਲ 'ਚ ਤਬਦੀਲੀ ਆਈ ਹੈ, ਤਾਂ ਕਿਵੇਂ ਹੋ ਸਕਦਾ? ਮੈਂ ਆਪਣੇ ਹਲਕੇ 'ਚ ਪਿੰਡਾਂ ਜਾਂਦਾ, ਮੈਂ ਪਿੰਡ ਦੇ ਵਿੱਚੋਂ ਕੋਈ ਵੀ ਬੱਚਾ ਉਹਨੂੰ ਪੁੱਛਦਾ ਬੁਲਾ ਕੇ, ਮੈਂ ਕਿਹਾ ਬੇਟਾ ਦੱਸ ਥੋੜ੍ਹਾ, ਉਹ ਕਹਿੰਦੇ ਬੱਚੇ ਦੱਸਦੇ ਕਿ ਨਹੀਂ ਸਾਡੇ ਸਕੂਲਾਂ ਸਿਕਿਉਰਿਟੀ ਗਾਰਡ ਆ ਗਏ ਸਾਡੇ ਸਕੂਲਾਂ 'ਚ। ਪਹਿਲਾਂ
ਪਰ ਉੱਥੇ ਪ੍ਰਗਟ ਸਿੰਘ ਹੁਣੀ ਲਗਾਤਾਰ ਕਹਿੰਦੇ ਕਹਿੰਦੇ ਪੁਰਾਣੇ ਸਕੂਲਾਂ ਤੋਂ ਹੀ ਕਲੀਆਂ ਕਰਕੇ ਰੰਗ ਕਰਕੇ ਤੁਸੀਂ ਉਹਨੂੰ ਕਹਿੰਦੇ ਹੋ ਕਿ ਦਿੱਲੀ ਮਾਡਲ ਬਣਾ ਲਿਆ ਸੀ।
ਮੈਂ ਦੇਖੋ ਮੈਂ ਮੈਂ ਕਿਸ ਮੈਂ ਮੈਂ ਕਿਸੇ ਦੇ ਮੈਂ ਕਿਸੇ ਦੇ ਬਾਰੇ ਵੀ ਨਹੀਂ ਬੋਲਣਾ ਚਾਹੂੰਗਾ।
ਹੂੰ
ਉਹਨੇ ਉਹਨਾਂ ਨੂੰ ਮੌਕਾ ਦਿੱਤਾ ਸੀ ਰੱਬ ਨੇ, ਉਹਨੇ ਆਪਣਾ ਕੰਮ ਕੀਤਾ।
ਹੂੰ
ਅਗਰ ਅਸੀਂ ਸਿਰਫ ਪੇਂਟ ਮਾਰਦੇ ਹਾਂ, ਕੁਝ ਵੀ ਕਰਦੇ ਹਾਂ, ਹੈ ਨਾ, ਇਹ ਲੋਕ ਡਿਸਾਈਡ ਕਰਨਗੇ।
ਹੂੰ
ਇਹ ਮੈਂ ਤਾਂ ਹੀ ਤੁਹਾਨੂੰ ਕਹਿੰਦਾ, ਇਹ ਲੋਕ ਡਿਸਾਈਡ ਕਰਨਗੇ। ਅੱਜ ਇੱਕ ਛੋਟਾ ਜਿਹਾ ਉਦਾਹਰਨ ਹੈ, ਸਕੂਲ ਆਫ ਐਮੀਨੈਂਸ ਲਈ ਸਾਡੇ ਅਸੀਂ ਦਾਖਲਾ ਸ਼ੁਰੂ ਕੀਤਾ, ਐਗਜ਼ਾਮ ਦਾ ਫਾਰਮ ਖੋਲ੍ਹਿਆ, ਦੋ ਲੱਖ ਬੱਚਿਆਂ ਨੇ। ਇਹ ਪਹਿਲੀ ਵਾਰੀ ਹੋਊਗਾ ਕਿ ਵੀਹ ਹਜ਼ਾਰ ਸੀਟਾਂ ਨੇ, ਕੁੱਲ ਉੱਨੀ ਹਜ਼ਾਰ ਸੀਟ ਹੈ, ਨੌਵੀਂ ਜਮਾਤ ਦੇ ਲਈ ਬਿਆਲੀ ਸੌ ਸੀਟਾਂ ਹੈ ਤੇ ਆਲਮੋਸਟ ਅੱਸੀ ਹਜ਼ਾਰ ਬੱਚਾ। ਗਿਆਰ੍ਹਵੀਂ ਜਮਾਤ ਲਈ ਪੰਦਰਾਂ ਹਜ਼ਾਰ ਸੀਟਾਂ ਨੇ ਤੇ ਧਰਨਿਆਂ ਦੀ ਕੀਤੀ ਸੀ, ਯੂਨੀਅਨਸ ਦੀ ਕੀਤੀ ਸੀ।
ਹੂੰ
ਮੈਂ ਆਪਣੇ ਵੱਲੋਂ ਉਹਨਾਂ ਨੂੰ, ਪਹਿਲੀ ਗੱਲ ਤਾਂ ਉਹਨਾਂ ਦਾ ਤੁਸੀਂ ਸਮਝੋ। ਅੱਜ ਤੱਕ ਕੀ ਹੁੰਦਾ ਸੀ ਕਿ ਜਿੰਨੇ ਮੰਤਰੀ ਆਉਂਦੇ ਸੀ, ਜੋ ਉਹ ਦੱਸਦੇ ਨੇ ਕਿ ਬਹੁਤ ਰੂਡ ਗੱਲ ਕਰਦੇ ਸੀ, ਉਹਨਾਂ ਦੇ ਨਾਲ ਦੋਸਤੀ, ਉਹਨਾਂ ਦੇ ਪਰਸਨਲ ਸਮਝ ਕੇ, ਉਹਨਾਂ ਦੀ ਪ੍ਰੋਬਲਮ ਸਮਝ ਕੇ, ਅਗਰ ਕੋਈ ਵੀ ਧਰਨਾ ਲਾਉਂਦਾ ਤਾਂ ਉਹਨੂੰ ਉਹਦਾ ਕੋਈ ਨਾ ਕੋਈ ਮਜਬੂਰੀ ਹੈ।
ਹੂੰ ਹੂੰ
ਨੱਬੇ ਪਰਸੈਂਟ, ਦਸ ਪਰਸੈਂਟ ਲੋਕ ਹੈ ਜਿਨ੍ਹਾਂ ਦਾ ਕਲਚਰ ਹੀ ਇਹ ਹੈ, ਪਰ ਨੱਬੇ ਪਰਸੈਂਟ ਉਹ ਲੋਕ ਨੇ ਜੋ ਵਾਕਈ ਕਿਸੇ ਨਾ ਕਿਸੇ ਇਸ਼ੂਜ਼ ਕਰਕੇ। ਹੁਣ ਜਿਵੇਂ ਤੁਸੀਂ ਈ ਟੀ ਟੀ ਦੀ ਗੱਲ ਕੀਤੀ, ਹੁਣ ਵੀ ਬਹੁਤ ਸਾਰੇ ਮੈਂ ਦੇਖਦਾ ਰਹਿੰਦਾ ਥੱਲੇ ਕਮੈਂਟ, ਹੁਣ ਵੀ ਇਸ ਇੰਟਰਵਿਊ ਦੇ ਥੱਲੇ ਵੀ ਕਰਨਗੇ, ਜੁਆਇਨ ਕਰਾਓ, ਜੁਆਇਨ ਕਰਾਓ ਫਾਈਵ ਨਾਈਨ।
ਤੁਸੀਂ ਕਮੈਂਟ ਪੜ੍ਹਦੇ ਰਹਿੰਦੇ ਹੋ, ਵਾਚ ਕਰਦੇ ਹੋ ਮਤਲਬ ਸੋਸ਼ਲ ਮੀਡੀਆ ਨੂੰ ਵੀ?
ਦੇਖੋ ਤੁਹਾਨੂੰ ਪਤਾ, ਮੈਂ ਮੈਂ ਤੁਹਾਨੂੰ ਵੈਸੇ ਕਿਤੇ ਬਹੁਤ ਜ਼ਿਆਦਾ ਪੜਾਂਗੇ ਤਾਂ ਬਹੁਤ ਜ਼ਿਆਦਾ ਨੈਗੇਟਿਵਿਟੀ ਆ ਜਾਊਗੀ,
ਹੂੰ ਬਿਲਕੁਲ ਬਿਲਕੁਲ, ਮਤਲਬ ਪਰ ਅਵੇਅਰ ਰਹਿੰਦੇ ਹੋ ਚੀਜ਼ਾਂ 'ਚ ਹੋ ਕੀ ਰਿਹਾ ਆਲੇ ਦੁਆਲੇ।
ਪਰ ਉਹਦੇ ਵਿੱਚ ਕੀ ਹੈ, ਕਿਉਂਕਿ ਬਹੁਤ ਸਾਰੇ ਦੇਖੋ ਨਾ, ਫੇਸਬੁੱਕ ਇੱਕ ਇੱਦਾਂ ਦੀ ਚੀਜ਼ ਹੈ, ਅਗਲਾ ਬੰਦਾ ਵਿਹਲਾ ਬੈਠਾ, ਤੁਸੀਂ ਹੋ ਸਕਦੇ ਹੋ ਕਿ ਤੁਸੀਂ ਆਪਣੇ ਸੌ ਪਰਸੈਂਟ ਅੱਜ ਦੇ ਦਿਨ ਦੀ ਸ਼ੁਰੂਆਤ ਕਰੋ ਕਿ ਅੱਜ ਮੈਂ ਜਾ ਕੇ ਆਹ ਕੰਮ ਕਰਨੇ ਹੈ।
ਹੂੰ ਹੂੰ
ਇੱਕ negative thought, it's other way round also.
ਬਿਲਕੁਲ।
One positive, ਤੁਹਾਨੂੰ ਕੋਈ ਕਵੇ ਨਹੀਂ ਜੀ ਤੁਸੀਂ ਬਹੁਤ, ਤਾਂ ਤੁਹਾਨੂੰ ਲੱਗਦਾ ਯਾਰ ਮੈਂ ਕੰਮ ਹੁਣ ਵਧੀਆ ਕਰਾਂ, ਤੁਹਾਨੂੰ ਕਵੇ ਯਾਰ ਐਵੇਂ, ਤੁਸੀਂ ਡੀਮੋਟੀਵੇਟ ਵੀ ਹੁੰਦੇ ਹੋ। ਬਟ ਇਹ ਸਮਝਣ ਦੀ ਲੋੜ ਹੈ ਜੀ, ਉਹ ਭਰਤੀ ਇਸ ਵਕਤ ਕੋਰਟ ਦੇ ਵਿੱਚ ਹੈ, ਉਹਦੇ ਰਿਜ਼ਲਟ 'ਤੇ ਸਟੇ ਸੀਗਾ। ਅਸੀਂ ਮਿਹਨਤ ਕਰ ਕਰ, ਮੈਂ ਬਾਰ-ਬਾਰ ਮੀਟਿੰਗਾਂ ਕਰਕੇ ਉਹਦੇ ਰਿਜ਼ਲਟ ਤੋਂ ਸਟੇ ਤੁੜਵਾਇਆ।
ਹੂੰ
ਹੁਣ ਹਰ ਤਰੀਕ 'ਤੇ, ਹਰ ਸ਼ਾਮ ਇੱਕ ਤਰੀਕ ਤੋਂ ਪਹਿਲਾਂ ਮੈਂ ਉਹਨਾਂ ਬੱਚਿਆਂ ਨੂੰ ਮਿਲਦਾ। ਉਹ ਕਹਿੰਦੇ ਜੀ ਆਹ ਵਕੀਲ ਕਰਨਾ, ਅਸੀਂ ਉਹ ਕਰਾ ਦਿੰਦੇ ਹਾਂ। ਉਹ ਕਹਿੰਦੇ ਆਹ ਕਰ ਦਿਓ ਸਾਨੂੰ, ਆਹ ਲੈਟਰ, ਜੋ ਵੀ ਮੈਂ ਆਪਣਾ ਜਾਣੀ it is in the court.
ਹੂੰ ਹੂੰ
Court ਸਭ ਤੋਂ ਵੱਡੀ ਹੈ ਸਾਡੇ ਇਸ ਪੂਰੇ ਸਿਸਟਮ ਦੇ ਵਿੱਚ।
ਬਿਲਕੁਲ।
ਮੈਂ ਉਹਨਾਂ ਨੂੰ ਇਹ ਕਹਿੰਦਾ ਯਾਰ ਆਹ ਮੇਰੇ ਸਾਈਨ ਕਰਕੇ ਲੈ ਜਾਓ ਤੁਸੀਂ, ਜੇ ਇਹਦੇ ਨਾਲ ਤੁਹਾਡੀ ਭਰਤੀ ਬਹਾਲ ਹੁੰਦੀ ਹੈ ਮੇਰੇ ਤੋਂ ਕਿਤੇ ਵੀ ਸਾਈਨ ਕਰਵਾ ਲਓ।
ਹੂੰ ਹੂੰ
ਇਸ ਤੋਂ ਬਾਅਦ ਹੁਣ ਮੈਂ ਕੀ ਕਰਾਂ? ਹਾਂ ਠੀਕ ਹੈ, ਉਹਨੂੰ ਬੱਚੇ ਨੇ, ਇੱਕ ਉਹਨਾਂ ਦੀ ਮਜਬੂਰੀ ਇਹ ਵੀ ਹੈ ਜੋ ਮੈਨੂੰ ਮਹਿਸੂਸ ਹੋਇਆ ਉਹਨਾਂ ਨਾਲ। ਹੁੰਦਾ ਕੀ ਸੀ ਨਾ ਜੀ, ਅੱਗੇ ਭਰਤੀਆਂ ਬਹੁਤ ਸਮੇਂ ਬਾਅਦ ਆਉਂਦੀਆਂ ਸੀ, ਤਾਂ ਉਹਨਾਂ ਨੂੰ ਇਹ ਲੱਗਦਾ ਕਿ ਯਾਰ ਜੇ ਬੱਸ ਮਿਸ ਹੋ ਗਈ ਤਾਂ ਸਾਰੀ, ਤੇ ਹੋਇਆ ਬਹੁਤਿਆਂ ਨਾਲ ਹੀ ਹੋਇਆ ਕਿ ਸਾਰੀ ਉਮਰ ਅਸੀਂ ਆਪਣੀ ਨੌਕਰੀ ਤੋਂ ਰਹਿ ਜਾਵਾਂਗੇ।
ਹੂੰ ਹੂੰ
ਉਹ ਆਪਣੀ ਜਗ੍ਹਾ ਠੀਕ ਨੇ। ਹੁਣ ਸਾਡੀ ਕੋਸ਼ਿਸ਼ ਇਹ ਹੈ, ਮੈਂ ਆਪਣੇ ਆਫਿਸਰਸ ਨੂੰ ਵੀ ਇਹੀ ਹਦਾਇਤ ਦਿੱਤੀ ਹੈ, ਜਿਹੜਾ ਸਾਡਾ ਭਰਤੀ ਬੋਰਡ ਹੈ ਉਹਨੂੰ ਵੀ ਇਹ ਹਦਾਇਤ ਦਿੱਤੀ ਹੈ ਕਿ ਹਰ ਸਾਲ ਨੌਕਰੀਆਂ ਕੱਢੋ।
ਹੂੰ
ਇੱਕ ਤਾਂ ਉਹਦੇ ਨਾਲ ਤੁਹਾਡੇ ਕੋਲ ਬੈਸਟ ਟੈਲੈਂਟ ਆਊਗਾ ਹਰ ਸਾਲ ਦਾ।
ਹੂੰ
ਇਹ ਵੀ ਹੋਊਗਾ ਕਿ ਇਸ ਸਾਲ ਜੇ ਕੋਈ ਬੱਚਾ ਰਹਿ ਗਿਆ, ਉਹਦੇ ਮਨ ਨੂੰ ਇਹ ਸੱਟ ਨਹੀਂ ਹੋਊਗੀ। ਜਿਵੇਂ ਯੂ ਪੀ ਐਸ ਸੀ ਹੈ, ਆਪਾਂ ਦੇ ਆਪਾਂ ਕਿੰਨੀਆਂ ਪਿੱਛੇ ਜੇ ਕਿੰਨੀਆਂ, ਅੱਜ ਕੱਲ੍ਹ ਤਾਂ ਬਹੁਤ ਰੇਸ਼ ਟ੍ਰੈਂਡ ਚੱਲ ਰਿਹਾ, ਕਿੰਨੀਆਂ ਫਿਲਮਾਂ ਦੇਖਦੇ ਹਾਂ ਕਿ ਚੌਥੇ ਅਟੈਂਪਟ ਪਾਸ ਕਰਤਾ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰਾ ਅਗਲੇ ਸਾਲ ਐਗਜ਼ਾਮ ਹੋਣਾ ਹੈ।
ਹੂੰ
ਉਹ ਧਰਨੇ 'ਚ ਨਹੀਂ ਜਾਊਗਾ, ਉਹ ਪੜ੍ਹੂਗਾ ਕਿ ਮੈਂ ਪੜ੍ਹਾਂ ਤੇ ਮੈਂ ਅਗਲੇ ਸਾਲ ਇਹ ਕਲੀਅਰ ਕਰੂੰਗਾ। ਹੁਣ ਇਹ ਬੱਚਿਆਂ ਨੂੰ ਇਹ ਪਤਾ ਹੀ ਨਹੀਂ ਕਿ ਅਗਲੀ ਭਰਤੀ ਆਊਗੀ ਕਦੋਂ।
ਹੂੰ
ਸੋ ਅਸੀਂ ਸਾਡੀ ਕੋਸ਼ਿਸ਼ ਹੈ ਕਿ ਹਰ ਸਾਲ ਭਰਤੀ ਲੈ ਕੇ ਆਵੀਏ, ਜੇ ਕੋਈ ਰਹਿ ਜਾਵੇ ਉਹ ਅਗਲੇ ਸਾਲ ਆਵੇ। ਹਾਂ, ਖੁਦਾ ਨਾ ਖਾਸਤਾ ਕਿਸੇ ਭਰਤੀ ਉੱਤੇ ਜਿਵੇਂ ਕੋਈ ਹਾਈ ਕੋਰਟ 'ਚ ਉਹ ਹੋ ਜਾਵੇ, ਬਹੁਤ ਸਾਰੀ ਭਰਤੀਆਂ ਰੱਦ ਹੋਈਆਂ ਪਿਛਲੇ ਸਮੇਂ, ਤੇਈ ਚੌਂਹਠ ਅਸੀਂ ਬਹਾਲ ਕਰਾਈ, ਪਿਛਲੀ ਸਰਕਾਰ ਦੀ ਭਰਤੀ ਸੀ, ਤਾਂ ਉਹਨੂੰ ਇਹ ਵੀ ਪਤਾ ਹੋਵੇ ਕੋਈ ਗੱਲ ਨਹੀਂ ਯਾਰ, ਅਗਲੀ ਭਰਤੀ ਵੀ ਆ ਰਹੀ ਹੈ। ਇਹਨਾਂ ਚੀਜ਼ਾਂ ਦੇ ਉੱਤੇ ਕਰ ਰਹੇ ਹਾਂ। ਪਰ ਮੈਂ ਹਰ ਉਸ ਸਾਥੀ ਨੂੰ, ਹਰ ਆਪਣੇ ਹਰ ਆਪਣੇ ਸਾਡਾ ਪਰਿਵਾਰ ਹੈ, ਮੈਂ ਹਰ ਇੱਕ ਦੀ ਮੁਸੀਬਤ ਸਮਝਦਾ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਵਾਉਂਦਾ ਕਿ ਅਸੀਂ we are committed to them.